ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ ਸਵਾਗਤ ਹੈ ਆਪਣੇ ਚੈਨਲ Punjab Dairy Farm ਤੇ। ਕਿਸਾਨ ਵੀਰੋ, ਅੱਜ ਆਪਾਂ ਪਹੁੰਚੇ ਪਿੰਡ ਮੜਾਕ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ। ਪਿੰਡ ਮੜਾਕ ਦੇ ਵਿੱਚ ਬਾਈ ਨੇ ਬਹੁਤ ਸੋਹਣਾ ਨਗ ਜਿਹੜਾ ਵਿਕਾਊ ਕੀਤਾ। ਬਾਈ ਦਾ ਘਰੇ ਪਸ਼ੂਆਂ ਦਾ ਕੰਮ ਆ ਦੁੱਧ ਦਾ, ਤੇ ਪਸ਼ੂ ਜ਼ਿਆਦੇ ਹੋਣ ਕਰਕੇ ਇੱਕ ਬਾਈ ਨੇ ਪਸ਼ੂ ਸੇਲ ਕੀਤਾ। ਆਓ ਬਾਈ ਨਾਲ ਕਰਦੇ ਹਾਂ ਗੱਲਬਾਤ। ਆਓ ਜੀ ਬਾਈ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਕੀ ਨਾਮ ਆਪਣਾ?
ਮਨਦੀਪ ਸਿੰਘ ਬਾਈ।
ਬਾਈ ਮਨਦੀਪ, ਮਾੜਾ ਦਿਓ ਨਗ ਬਾਰੇ ਆਪਾਂ ਨੂੰ ਜਾਣਕਾਰੀ।
ਇਹ ਪਹਿਲੇ ਸੂਏ ਸੂਣਾ ਬਾਈ ਝੋਟੀ ਨੇ।
ਠੀਕ ਹੈ ਬਾਈ।
ਇਹ ਘਰ ਦੀ ਝੋਟੀ ਹੈ ਤੇ ਇਹਦੀ ਮਾਂ ਨੇ ਆਪਣੇ ਕੋਲ 12-13 ਲੀਟਰ ਦੁੱਧ ਦਿੱਤਾ ਹੈਗਾ।
ਕਿਸਾਨ ਵੀਰੋ, ਪਹਿਲੇ ਸੂਏ ਹੈ, ਇਹਦੀ ਮਾਂ ਦਾ ਦੁੱਧ ਜਿਹੜਾ ਉਹ 12-13 ਲੀਟਰ ਸੀ। ਤੇ ਟੀਕੇ ਦਾ ਪਤਾ ਮਨਦੀਪ ਵੀਰੇ ਕਿਹੜਾ?
ਹਾਂ ਬਾਈ, ਇਹ ABS Hisar ਦਾ ਸੀਮਨ ਲੱਗਿਆ ਇਹਦੇ।
ਹਿਸਾਰ ਦਾ ਸੀਮਨ ਲੱਗਿਆ ਕਿਸਾਨ ਵੀਰੋ ਇਹਦੇ ABS ਦਾ। ਤੇ ਆਪ ਕਿਹੜੇ ਟੀਕੇ ਦੀ, ਇਹਦੇ ਬਾਰੇ ਹੈ ਨੌਲੇਜ?
ਆਪ ਦਾ ਨਹੀਂ ਇਹਦਾ ਪਤਾ ਬਾਈ।
ਕਿਸਾਨ ਵੀਰੋ, ਇਹਦੀ ਮਾਂ ਦੇ ਥੱਲੇ ਬਹੁਤ ਚੰਗਾ ਦੁੱਧ ਸੀ ਤੇ ਆਪ ABS ਦੇ ਟੀਕੇ ਤੋਂ ਗੱਭਣ ਆ ਹਿਸਾਰ ਤੋਂ। ਤੇ ਥਣ ਲੇਵਾ ਬਹੁਤ ਸੋਹਣਾ ਕਿਸਾਨ ਵੀਰੋ, ਥੋੜੀ ਜਿਹੀ ਲਿੱਸੀ ਹੈ ਤੇ ਕੱਦ ਕਾਠ ਬਹੁਤ ਸੋਹਣਾ। ਸਿੰਗਾਂ ਦੀ ਗੱਲ ਕਰੀਏ, ਸਿੰਗਾਂ ਦੀ ਬਣਾਵਟ ਬਹੁਤ ਸੋਹਣੀ ਕਰਮ ਵਾਲੀ ਦੀ। ਤੋਰੀਂ ਬਾਈ ਮਾੜਾ ਜਿਹਾ। ਮਨਦੀਪ, ਕਿੰਨੇ ਦਿਨ ਲੈ ਜੂ ਹਜੇ ਬਾਈ ਇਹ?
ਇਹ ਬਾਈ 10-12 ਦਿਨ ਰਹਿੰਦੇ ਆ ਇਹਦੇ ਹਲੇ।
10-12 ਦਿਨ ਹਜੇ ਕਿਸਾਨ ਵੀਰੋ ਲੈ ਜੂਗੀ ਬਾਈ ਦਾ ਦੱਸਣ ਅਨੁਸਾਰ। ਮੋੜ ਲਾ ਬਾਈ। ਬੰਨ੍ਹ ਲਾ, ਬੰਨ੍ਹ ਲਾ ਇੱਥੇ। ਬੰਨ੍ਹ ਲਾ ਕੋਈ। ਥਣਾਂ ਦੀ ਬਣਾਵਟ ਕਿਸਾਨ ਵੀਰੋ ਤੁਹਾਨੂੰ ਦਿਖਾ ਦਿੰਨੇ ਆ। ਕਰਮ ਵਾਲੀ ਪਹਿਲੇ ਸੂਏ ਐ, ਲੇਵਾ ਬਹੁਤ ਸੋਹਣਾ ਲੱਗਿਆ, ਹਜੇ ਲਾਊਗੀ ਕਿਉਂਕਿ 10-12 ਦਿਨ ਲੈ ਜੂਗੀ, ਜ਼ਿਆਦੇ ਦਿਨ ਲੈ ਸਕਦੀ ਹੈ ਕਿਸਾਨ ਵੀਰੋ। ਤੇ ਬਾਈ ਕੀ ਆਪਾਂ ਇਹਦਾ ਰੇਟ ਰੂਟ ਕੀ ਰੱਖਦੇ ਆ ਮਨਦੀਪ?
ਯਾਰ 90,000 ਰੁਪਿਆ ਰੇਟ ਕਰ ਦਿੰਦੀ।
90,000 ਕਿਸਾਨ ਵੀਰੋ ਰੇਟ ਹੈ ਤੇ ਮਾਣ ਤਾਨ ਜਿਹੜਾ ਹੋ ਜਾਊਗਾ।
ਮੌਕੇ ਤੇ ਮਾਨ
ਕਿਸਾਨ ਵੀਰੋ, ਵੀਡੀਓ ਵੇਖੋ, ਸ਼ੇਅਰ ਕਰੋ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਹੋਰ ਇਹੋ ਜਿਹੀਆਂ ਵੀਡੀਓ ਵੇਖਣ ਲਈ। ਧੰਨਵਾਦ ਕਿਸਾਨ ਵੀਰੋ।